ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਅਸੀਂ ਵਾਅਦਾ ਕੀਤਾ ਸੀ ਵੀ ਅਸੀਂ ਪਰਚੀਆਂ ਦੇ ਕਮੈਂਟਾਂ ਵਾਲਿਆਂ ਨੂੰ, ਜਿਹੜੇ ਜਿਹੜੇ ਕਮੈਂਟ ਕਰਨਗੇ ਉਹਨਾਂ ਨੂੰ ਅਸੀਂ ਪਰਚੀਆਂ ਕੱਢ ਕੇ ਗਿਫਟ ਦੇਵਾਂਗੇ, ਉਹ ਅਸੀਂ ਵਾਅਦਾ ਪੂਰਾ ਕਰਦੇ ਹਾਂ ਆਪਦਾ। ਤੇ ਪਰਚੀਆਂ ਬਣਾਈ ਜਾਂਦੇ ਹਾਂ। ਅੱਜ ਦੇਖੋ ਕਿਹਦਾ ਨੰਬਰ ਨਿਕਲਦਾ ਅੱਜ।
ਫੁੱਲ ਤਿਆਰੀ ਚ ਨੇ।
ਚਲੋ ਤੁਸੀਂ ਬੋਲੋ ਕੁਛ।
ਹੋਰ ਬਸ ਹੋਰ ਕੀ ਬੋਲਣਾ ਜੀ, ਬਸ ਵੀ ਐਵੇਂ ਵਧੀਆ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਭਾਈ ਸਬਸਕ੍ਰਾਈਬਰ ਕਰਿਆ ਕਰੋ, ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਨਾਲੇ ਕਮੈਂਟ ਕਰਿਆ ਕਰੋ, ਆਪਦਾ ਨਾਮ ਲਿਖਿਆ ਕਰੋ ਵਿੱਚ ਕਮੈਂਟ 'ਚ। ਤੇ ਬਸ ਅਸੀਂ ਹੁਣੀ ਸਲਾਹ ਬਣਾਈ ਸੀ ਵੀ ਚੱਲ ਬਲੌਗ ਬਣਾ ਲੈਂਦੇ ਹਾਂ ਪਰਚੀਆਂ ਵਾਲਾ, ਫਿਰ ਦੀਦੀ ਨੂੰ ਫੋਨ ਕੀਤਾ, ਫਿਰ ਇਹ ਆ ਗਏ। ਰੀਤ ਲੱਗ ਰਹੀ ਹੈ ਪੂਰਾ ਨਾਮ ਲਿਖਣਾ, ਹੋਰ ਹੀ ਨਾ ਕਿਸੇ ਤੋਂ ਦੋ ਦੋ ਵਾਰੀ ਲਿਖਦੀ ਨਾਮ, ਇੱਕ ਵਾਰੀ ਲਿਖੀ।
ਰਾਈਟਿੰਗ ਸਮਝ ਆਉਂਦੀ ਆ।
ਫਿਰ ਇਹ ਤੋਂ ਬਾਅਦ ਅਸੀਂ ਵੀਡੀਓ ਸ਼ੂਟ ਕਰਾਂਗੇ ਜੀ। ਪਹਿਲਾਂ ਅਸੀਂ ਸੋਚਿਆ ਵੀ ਪਹਿਲਾਂ ਬਲੌਗ ਬਣਾ ਲੈਂਦੇ ਹਾਂ। ਚਲੋ ਆਪਦਾ ਨਾਮ ਲਿਖਿਆ ਕਰੋ ਜੀ, ਅਸੀਂ ਇਹੀ ਕਹਿੰਦੇ ਹਾਂ ਸਾਰਿਆਂ ਨੂੰ, ਨੀਚੇ ਪਿੰਡ ਦਾ ਨਾਮ ਸਾਰਾ ਆਪਦਾ ਪੂਰਾ ਪੱਕਾ ਨਾਮ ਲਿਖ ਕੇ ਫਿਰ ਸਾਨੂੰ ਸੌਖਾ ਹੋ ਜਾਂਦਾ ਹੈਗਾ। ਜਿਹੜੀਆਂ ਆਈਡੀਆਂ ਤੋਂ ਕਮੈਂਟ ਹੋ ਜਾਂਦੇ ਨੇ ਉਹ ਪਤਾ ਨਹੀਂ ਲੱਗਦਾ ਆਈਡੀਆਂ ਤੋਂ ਵੀ ਕਿੱਧਰੋਂ ਹੋਈ ਜਾਂਦਾ, ਕੌਣ ਕਰੀ ਜਾਂਦਾ। ਪੂਰੇ ਪੂਰੀਆਂ ਛੋਟੀਆਂ ਛੋਟੀਆਂ ਵਿੱਚੋਂ ਕੋਈ ਨਾਂ ਨਾ ਦਿਸ ਜੇ।
ਛੋਟੀਆਂ ਛੋਟੀਆਂ ਹੈ।
ਹਾਂ, ਕੀ ਕਿਹਾ?
ਮਨਦੀਪ ਛੰਨਾ ਛੰਨਾ।
ਸੁਣਨਾ।
ਲੈ ਭਈ ਇਹਦਾ ਨਾਮ ਅਲੱਗ ਬੋਲਿਆ ਗਿਆ, ਕੀ ਪਤਾ ਇਹਦਾ ਮੁੰਡੇ ਦਾ ਵਿਚਾਰੇ ਦਾ ਨਾਮ ਹੀ ਨਿਕਲਦਾ ਹੋਵੇ, ਕਰਨ ਸੰਧੂ। ਤੁਸੀਂ ਵੀ ਵਿੱਚ ਬੋਲੋ ਹੁਣ, ਤੁਸੀਂ ਤਾਂ ਵੀਡੀਓ ਬਣਾਈ ਜਾਂਦੇ ਹੋ, ਆਪ ਵੀ ਵਿੱਚ ਆਉਣਾ ਸੀ ਤੁਸੀਂ ਨੇ
ਮੈਂ ਵੀ ਵਿੱਚ ਨਾ ਟੀਮ ਤਾਂ ਹੋਰ ਹੀ ਬਥੇਰੀ ਬੈਠੀ ਆ।
ਨਾਲ।
ਠੀਕ। ਮੇਰਾ
ਲੈ ਰੀਤ ਨੇ ਤਾਂ ਆਪਦਾ ਨਾਂ ਲਿਖਤਾ, ਆਪ ਹੀ ਨਾ ਲੈ ਜੀ ਕਿਤੇ।
ਮਨਜਿੰਦਰ ਮਾਨ,
ਅਮਨ, ਅਮਨਦੀਪ ਕੌਰ।
ਅਮਨਦੀਪ ਕੌਰ। ਪਰਚੀਆਂ ਵੀ ਜਮਾਂ ਪੂਰੀਆਂ ਬਣੀਆਂ ਨੇ ਜੀ, ਨਾਵਾਂ ਜਿੰਨੀਆਂ ਜਿੰਨੇ ਨਾਮ ਸੀ ਦੇਖੋ ਇੱਕ ਵੀ ਘੱਟ ਨਹੀਂ ਹੈਗੀ। ਮਨਜਿੰਦਰ ਮਾਨ, ਬੱਬੂ ਗੁਰਨੇ
ਰੀਤਾਂ ਦਾ ਊਂ ਨਾ ਰੌਲਾ ਪੈ ਜੇ ਕਿਤੇ, ਉਹ ਰੀਤ ਕਹੇ ਮੈਂ ਲੈਣਾ ਗਿਫਟ,
ਵੀ ਮੈਂ ਲੈਣਾ ਗਿਫਟ, ਬੱਬੂ ਗੁਰਨੇ।
ਰੀਤ ਜ਼ਿਆਦੇ ਨੇ।
ਇੱਕ ਉਹ ਕੁੜੀ ਦਾ ਵੀ ਨਾਂ ਰੀਤ ਹੀ, ਇਧਰੋਂ ਆਪਣੀ ਰੀਤ ਦਾ ਵੀ ਆ ਗਿਆ।
ਉਹਦਾ ਨਾਂ ਵੀ ਰੀਤ।
ਰੀਤ ਤੇ ਊਂ ਰੀਤ ਸੇਖੋਂ, ਰੀਤ ਸੇਖੋਂ
ਮੇਰਾ ਤਾਂ ਨਹੀਂ ਹੈਗਾ, ਮੈਂ ਕਿਸੇ ਹੋਰ ਦਾ ਹੈ, ਕਿਸੇ ਹੋਰ।
ਅੱਛਾ,
ਇਹਦਾ ਨਹੀਂ ਹੈਗਾ।
ਚਲ ਆਪਾਂ ਬੋਲ ਦਾਂਗੇ ਬਾਅਦ ਚ, ਫਿਰ ਉਹਦੇ ਕਮੈਂਟ ਤੇ
ਹਾਂ, ਇੱਕ ਰਹਿ ਗਿਆ ਆ ਵੀ ਵਿਚਾਰੇ ਨੂੰ ਕਾਹਨੂੰ ਛੱਡਣਾ ਹੈ, ਕਰਨ ਸੰਧੂ। ਖੜ ਜਾਓ, ਇੱਕ ਹੋਰ ਬਣਾ ਲਈ ਆਪਾਂ ਪਰਚੀ।
ਬਣਾਈ ਸੀ ਕਰਨ ਸੰਧੂ ਦੀ?
ਨਾ, ਇਹ ਐਂਡ ਤੇ ਰਹਿ ਗਈ ਇੱਕ, ਇੱਕ ਨਾਮ ਦੀ ਘਟ ਗਈ ਪਰਚੀ।
ਅੱਛਾ ਅੱਛਾ,
ਆ ਵੀ ਹੋ ਗਿਆ।
ਲੈ, ਇਹ ਤੇ ਉੱਪਰ ਲਿਖ ਕਰਨ ਸੰਧੂ।
ਹੁਣ ਤਾਂ ਫਿਰ ਪਤਾ ਚੱਲ ਜੂ।
ਕੋਈ ਨਾ, ਆਈ ਨਹੀਂ ਪੁੱਤ, ਪਤਾ ਇੱਧਰਲੀ ਸਾਈਡ ਪਤਾ ਨਹੀਂ ਲੱਗਦਾ। ਕੋਈ ਨੀ।
ਸਹੀ ਪਰਚੀ ਬਣਾਏ।
ਉਹਨਾਂ ਤੋਂ ਚੁਕਾ ਲਾਂਗੇ ਆਪਾਂ, ਸਹੀ ਬਣਾਈਆਂ ਨੇ ਜੀ ਜਮਾ। ਦੁਪਹਿਰੇ ਹੁਣ ਧੁੱਪ ਵਾਲੀ ਪੈਣ ਲੱਗ ਗਈ, ਸੁਸਤ ਜਿਹਾ ਹੋ ਜਾਂਦਾ ਸਰੀਰ। ਪਹਿਲਾਂ ਐਂ ਲੱਗਦਾ ਹੁੰਦਾ ਵੀ ਸਵੇਰੇ ਕਰਾਂਗੇ, ਫਿਰ ਦੁਪਹਿਰ ਨੂੰ ਐਂ ਹੁੰਦਾ ਵੀ ਚੱਲ ਦੁਪਹਿਰੇ ਹੁਣ ਸੌਂ ਕੇ ਫੇਰ ਫਰੈਸ਼ ਹੋ ਕੇ ਫੇਰ ਹੀ ਵੀਡੀਓ ਵੀਡੀਓ ਬਣਾਵਾਂਗੇ।
ਕੌਣ ਚੱਕੂ ਬਸ?
ਦੱਸੋ ਕੌਣ ਚੱਕੂ ਪਰਚੀ?
ਪਰਚੀ ਛੋਟੀ ਕੁੜੀ ਤੋਂ ਚੁਕਾ ਲਓ ਪਰਚੀ।
ਰੀਤਾ ਜਾਂ ਪਰਚੀ ਚੱਕ।
ਆਇਆ, ਪਰਚੀ ਚੱਕ ਤੂੰ,
ਚੱਲ ਪੁੱਤ,
ਇੱਕ ਪਰਚੀ ਚੱਕਦੀ, ਠੀਕ ਹੈ?
ਇਹਨਾਂ ਸਾਰੀਆਂ ਪਰਚੀਆਂ ਚੋਂ ਇੱਕ ਪਰਚੀ ਚੱਕ ਲੈ।
ਤੇਰੀ ਮੰਮਾ ਨੇ ਉਂਗਲ ਕੀਤੀ ਉਧਰ ਨਾ ਕੋਈ ਚੱਕ ਲਈ।
ਚੱਕ ਲੈ, ਦੇਖੋ ਕਿਹਦਾ ਨਾਂ ਆਇਆ।
ਪਰਚੀ ਵੀ ਪਾਰਟੀ ਸੀ।
ਰੀਤ।
ਰੀਤ ਸੇਖੋਂ ਆ ਗਈ।
ਇਹ ਨਹੀਂ, ਇਹ ਨਹੀਂ, ਦੁਬਾਰੇ ਚੱਕੋ, ਆਪਣਾ ਘਰ ਦੀ ਪਰਚੀ ਨਿਕਲੀ ਆ ਇੱਕ।
ਨਹੀਂ, ਇਹ ਤਾਂ ਮੇਰਾ ਨਹੀਂ ਹੈਗਾ।
ਹੋਰ ਹੈ ਤਾਂ ਕਿਸੇ ਦਾ ਕਿਆ
ਰੀਤ ਸੇਖੋਂ ਕੋਈ ਹੋਰ ਆ?
ਇਹ ਕੋਈ ਹੋਰ ਹੈ।
ਹੋਰ ਕਮੈਂਟ ਆਇਆ ਕਿਸੇ ਦਾ, ਰੀਤ ਦਾ ਨਹੀਂ ਹੈਗਾ।
ਨਾ।
ਤਾਂ ਫਿਰ ਆਪਾਂ ਕਮੈਂਟ ਦੇ ਨੀਚੇ ਪੁੱਛ ਲਾਇਆ ਨਾ ਵੀ ਯਾਰ ਪੂਰਾ ਡਿਟੇਲ ਦੇ ਦੂਗਾ ਅਗਲਾ
ਹਾਂ, ਬਸ ਇਹ ਤੇ ਹੋਰ ਕੱਢਣੇ ਨਹੀਂ,
ਹਾਂ ਬਸ ਹੋਰ ਤਾਂ ਨਹੀਂ।
ਹੈ ਨਾ, ਫਿਰ ਬਸ ਉਹਨੂੰ ਦੇ ਦਾਂਗੇ, ਆਪਾਂ ਪੁੱਛ
ਚੱਕਣੀ ਹੋਰ ਪਰਚੀ ਕਿ ਬਸ ਰਹਿਣ ਦੇ?
ਰੀਤ ਨੇ ਰੀਤ ਦਾ ਨਾਮ ਹੀ ਕੱਢ ਲਿਆ।
ਲਾਂਗੇ ਕਮੈਂਟ ਕੀਤਾ ਉਹਨਾਂ ਥੱਲੇ ਪੂਰਾ ਐਡਰੈਸ ਲੈ ਲਾਂਗੇ।
ਰੀਤ ਨਿਸ਼ਾਨੀ ਦਾ ਨਹੀਂ ਰੱਖ ਰੱਖੀ ਸੀ ਕਿਤੇ।
ਜਮਾਂ ਉਹੀ ਪਹਿਲਾਂ ਹੀ ਆਪਾਂ ਕਹਿੰਦੇ ਸੀ ਵੀ ਕਿਤੇ ਉਹਦਾ ਨਾਂ ਆ ਜੇ, ਉਸੇ ਦੀ ਨਾਮ ਆ ਗਿਆ ਰੀਤ ਸੇਖੋਂ।
ਹਾਂ,
ਕੋਈ ਹਿੰਟ ਤਾਂ ਨਹੀਂ ਦਿੱਤਾ ਜੀ, ਰੱਖਿਆ ਤਾਂ ਨਹੀਂ ਹੈਗਾ?
ਨਾ, ਉਸੇ ਦੀ ਰਖਾਈ ਹੈ ਜੀ, ਉਸੇ ਕੁੜੀ ਤੋਂ।
ਤੈਨੂੰ ਇਸ਼ਾਰਾ ਤਾਂ ਨਹੀਂ ਕੀਤਾ ਪੁੱਤ ਕੋਈ ਹੈ? ਇਸ਼ਾਰਾ ਤਾਂ ਨਹੀਂ ਕੀਤਾ ਤੈਨੂੰ ਕੋਈ?
ਮੈਂ ਤੈਨੂੰ ਐ ਤਾਂ ਨਹੀਂ ਕਿਹਾ ਸੀ ਵਿਆਹ ਚੱਕ ਲੈ ਪਰਚੀ?
ਬੋਲ ਹੈ।
ਹੈਗਾ
ਨਾ, ਕਿਹਾ ਨਹੀਂ। ਹੁਣ ਤਾਂ ਵਿਚਾਰੀ ਨੇ ਆਪੇ ਆ ਕੇ ਚੱਕ ਲਈ ਵੀ ਜਿਹੜਾ ਉਹਦਾ ਮਨ ਕਰਿਆ ਵੀ ਇੱਕ ਚੱਕ ਲਾਂ ਮੈਂ।
ਇਹਨੂੰ ਕਿਹੜਾ ਵਿਚਾਰੀ ਨੂੰ ਫਾਇਦਾ ਗਾ ਵੀ ਇਹਨੂੰ ਮਿਲ ਜੂਗਾ ਗਿਫਟ ਵੀ ਇਹ ਤਾਂ ਚੱਕੂਗੀ।
ਚਲੋ ਬੋਲ ਦੋ ਵੀ, ਕਮੈਂਟ ਕਰਦੇ ਰਹੋ, ਲਾਈਕ ਸ਼ੇਅਰ ਕਰਦੇ ਰਹੋ,
ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਵੱਧ ਤੋਂ ਵੱਧ, ਠੀਕ ਹੈ? ਜਿੰਨੀ ਸਾਡੀ ਮਿਹਨਤ ਲੱਗਦੀ ਹੈ, ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਦੇ ਵਿੱਚ, ਸਾਨੂੰ ਉਹਦਾ ਫਲ ਮਿਲਣਾ ਚਾਹੀਦਾ ਜ਼ਰੂਰ।
ਮੇਰੇ ਹੱਸਣ ਵਿੱਚ ਇਹ ਗਾਲਾਂ ਪੈਂਦੀਆਂ ਨੇ।
ਹਾਂ, ਇਹਦੇ ਬਹੁਤ ਗਾਲਾਂ ਪੈਂਦੀਆਂ ਨੇ ਜਦੋਂ ਇਹਨੂੰ ਕਹਿਣੇ ਆ ਵੀ ਤੂੰ ਇੰਨੇ ਚਿਰ ਦੀ ਕੈਮਰੇ ਅੱਗੇ ਆਉਣੀ, ਵੀ ਤੂੰ ਹੱਸਦੀ ਕਿਉਂ ਹੁੰਦੀ ਆ? ਜਦੋਂ ਸੀਨ ਕਰੂ ਪਹਿਲਾਂ ਹੱਸਣਾ ਸਟਾਰਟ ਕਰ ਲੈਂਦੀ ਹੈ, ਫਿਰ ਛਿੱਤਰ ਪੈਂਦੇ ਨੇ ਬਈ ਇਹਦੇ। ਅਸੀਂ ਤਾਂ ਹੀ ਤੁਹਾਨੂੰ ਕਹਿਣੇ ਹੁੰਦੇ ਜੀ ਵੀ ਸਾਰਾ ਆਪਦਾ ਐਡਰੈਸ ਲਿਖਿਆ ਕਰੋ ਪਰਚੀ। ਹੁਣ ਇਹ ਰੀਤ ਸੇਖੋਂ ਦੀ ਨਿਕਲਿਆ ਹੀ, ਰੀਤ ਸੇਖੋਂ ਵੀ ਐਂ ਤਾਂ ਆਪਣੀ ਗੁੜੀਆ ਦਾ ਨਾਮ ਵੀ, ਉਹ ਗੁੜੀਆ ਦਾ ਨਾਮ ਵੀ ਹੈ, ਵੀ ਪੂਰੀ ਡਿਟੇਲ ਲਿਖਿਆ ਕਰੋ ਨੀਚੇ ਕਮੈਂਟ ਦੀ। ਆਪਦਾ ਪਿੰਡ ਦਾ ਨਾਮ ਲਿਖਿਆ ਕਰੋ ਤੇ ਆਪਣਾ ਸਾਰਾ ਨਾਮ ਲਿਖਿਆ ਕਰੋ, ਫਿਰ ਸਾਨੂੰ ਐਂ ਕੋਈ ਉਹ ਨਹੀਂ ਹੁੰਦਾ ਹੈਗਾ। ਕਈ ਵਾਰੀ ਅਗਲੇ ਨੂੰ ਗਲਤ ਫਹਿਮੀ ਹੋ ਜਾਂਦੀ ਹੈ ਵੀ ਪਤਾ ਨਹੀਂ ਆਪਦੀ ਕੱਢੀ ਜਾਂਦੇ ਨੇ ਨਾ।
ਤੇ ਪਤਾ ਚੱਲ ਜਾਂਦਾ ਵੀ ਕਿਹਨੂੰ ਭੇਜੀ ਗਿਫਟ। ਹਾਂ,
ਪਿਛਲੀ ਵਾਰੀ ਉਹ ਦੇਖੋ ਨਰਿੰਦਰਪਾਲ ਸੇ
ਰੀਤ ਦਾ ਤਾਂ ਰੀਤ ਕੌਰ ਮਾਨਸਾ ਦੇ ਨਾਮ ਤੇ, ਰੀਤ ਸੇਖੋਂ, ਰੀਤ ਸੇਖੋਂ ਕੋਈ ਹੋਰ ਆ।
ਨਹੀਂ, ਪਿਛਲੀ ਵਾਰ ਨਰਿੰਦਰਪਾਲ ਦਾ ਨਿਕਲਿਆ ਹੀ।
ਰੀਤ ਸੇਖੋਂ, ਰੀਤ ਸੇਖੋਂ ਗੋਰੇ ਦੀ ਆਈਡੀ।
ਅੱਛਾ, ਫਿਰ
ਗੋਰੇ ਦੀ ਆਈਡੀਆ ਮੇਰੇ ਵੀ ਹੁਣ ਜ਼ਿਆਦਾ ਆ।
ਫਿਰ ਦੁਬਾਰੇ ਚੱਕ ਲਓ ਪਰਚੀ, ਕੋਈ ਨਾ।
ਰੀਤ ਆ ਜਾ,
ਰੀਤ ਨੂੰ ਦੇ ਦਾਂਗੇ ਇੱਕ ਗਿਫਟ ਅਲੱਗ ਦੇ ਦਾਂਗੇ, ਪਰ ਫਿਰ ਅਗਲੇ ਕਹਿੰਦੇ ਆਪਦੇ ਆਪ ਨੂੰ ਦੇ ਦੇਣਾ। ਇੱਕ ਪੁੱਤ ਹੋਰ ਚੱਕ ਲਓ।
ਕਿਉਂਕਿ ਪਹਿਲਾਂ ਉਹਨੇ ਗੋਰਾ
ਦੇਖ ਲੈ ਪਹਿਲਾਂ ਤੂੰ ਦੇਖ ਕੇ।
ਚੱਕ ਲੈ ਚੱਕ ਲੈ ਚੱਕ ਦਾ ਖੋਲੀਏ।
ਮੈਨੂੰ ਲੱਗਦਾ ਇਹਨੇ ਉਹੀ ਪਰਚੀ ਚੱਕ ਲਈ।
ਤੂੰ ਤਾਂ ਨਹੀਂ ਜੇਬ ਚ ਪਾਈ ਫਿਰਦਾ ਆਪਦੀਆਂ ਪਰਚੀਆਂ ਬਣਾ ਕੇ ਓਏ?
ਨਾ ਨਾ, ਕਰਨ ਸੰਧੂ,
ਕਾਰਨ ਸਾਨੂੰ ਜਮੀ ਐਂਡ ਲਗਾ।
ਕਰਨ ਕਰਨ ਸੰਧੂ ਐਂਡ ਵਾਲਾ ਨਾਮ ਰਹਿ ਗਿਆ ਸੀ ਜਿਹੜਾ ਮੈਂ ਦੂਰੀ ਵਾਰ ਸਪੈਸ਼ਲ ਪਰਚੀ
ਕਰਨ ਸੰਧੂ।
ਹੂੰ, ਠੀਕ ਹੈ, ਚਲ ਕਰਨ ਸੰਧੂ ਨੂੰ ਭੇਜ ਦਾਂਗੇ ਗਿਫਟ, ਹਨਾ?
ਬਣਾਇਆ। ਹਾਂ, ਉਹਦਾ ਡਰੈਸ ਦਾ ਪੂਰਾ ਨਾਮ ਨਹੀਂ ਪਤਾ ਨਾ ਜੀ।
ਤੇ ਹਾਂ, ਜਿਹੜਾ ਕਰਨ ਸੰਧੂ ਹੈ, ਉਹ ਮੈਸੇਜ ਦੇ ਵਿੱਚ ਸੁਣ ਰਿਹਾ ਨਾ ਸਾਡਾ, ਦੇਖ ਰਿਹਾ ਨਾ, ਕਰਨ ਸੰਧੂ ਆਪਦਾ ਪੂਰਾ ਐਡਰੈਸ ਭੇਜ ਦੇ।
ਚੱਲ ਰੀਤ, ਹੁਣ ਤੇਰੇ ਡੈਡੀ ਨੂੰ ਕਹਿ ਦੀ ਵੀ ਅੰਕਲ ਤੋਂ ਗਿਫਟ ਲੈ ਕੇ
ਹੂੰ ਹੁਣ ਇਹ ਕਰਨ ਸੰਧੂ ਆਪਾਂ ਨੂੰ ਐ ਨਹੀਂ ਪਤਾ ਵੀ ਹੈਗਾ ਕਿੱਥੋਂ ਦਾ ਹੈ।
ਵੀ ਚੱਲ।
ਹਾਂ, ਆਪਾਂ ਕਮੈਂਟ ਨੀਚੇ ਪਤਾ ਕਰ ਲਾਂਗੇ। ਜਿਹੜਾ ਕਰਨ ਸੰਧੂ ਆ ਨਾ, ਉਹ ਨਾ ਮਤਲਬ ਕਿ ਆਪਦਾ ਪੂਰਾ ਡਾਟਾ ਭੇਜ ਦੇ ਸਾਨੂੰ, ਅਸੀਂ ਉਹਦਾ ਗਿਫਟ ਭੇਜ ਦਾਂਗੇ ਜਿਹੜਾ ਨਿਕਲਿਆ।
ਹਾਂ ਹਾਂ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰਨਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਜੀ, ਤੇ ਬਸ ਐਵੇਂ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ।
ਉਹ ਆ ਗਏ ਸਾਡੇ, ਦੇਖੋ।
ਤੇ ਹੁਣ ਅਸੀਂ ਅਗਲਾ ਬਲੌਗ ਤੁਹਾਨੂੰ ਛੇਤੀ ਲੈ ਕੇ ਆਵਾਂਗੇ ਜੀ।
ਹਾਂ, ਵੀ ਵੱਧ ਤੋਂ ਵੱਧ ਉਹ ਕਰੋ ਨਾ ਅਗਲੀ ਵੀ।
ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ। ਅਗਲੇ ਬਲੌਗ ਦਾ ਇੰਤਜ਼ਾਰ ਛੇਤੀ।
ਇੰਤਜ਼ਾਰ ਛੇਤੀ ਨਹੀਂ।
ਅਗਲੇ
ਅਗਲੇ ਵਾਰ ਦਾ ਇੱਦਾਂ।
ਹਾਂ, ਬੋਲੋ।
ਨਹੀਂ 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 ਨਹੀਂ, ਮੈਂ ਤਾਂ ਆਪ ਭੁੱਲ ਗਈ।
ਅਗਲਾ ਵਲੌਗ ਛੇਤੀ ਲੈ ਕੇ ਆਵਾਂਗੇ।
ਹਾਂ।
ਹਾਂ, ਧੰਨਵਾਦ ਜੀ, ਬਾਏ। ਸੌਰੀ, ਗਲਤ ਬੋਲਿਆ ਗਿਆ।